ਪਾਰਟੀ ਦਾ ਸਭ ਤੋਂ ਨਿਰਧੱਕ ਤੇ ਜੇ ਸਭ ਤੋਂ ਸਿਰਕੱਢ ਜਰਨੈਲ ਸੀਗਾ, ਆਗੂ ਸੀਗਾ ਤਾਂ ਕਰਤਾਰ ਸਿੰਘ ਸਰਾਭਾ ਸੀ।
ਯਾਰ ਕੀ ਬੰਦਾ ਪਿਆ ਇਹਦਾ ਬੰਦਾ ਕਿਵੇਂ ਐਂਡਰਾਇਡ ਦਾ ਮੈਨੂੰ ਜਮੀ ਨੀ ਚਲਾਉਣਾ ਆਉਂਦਾ।
ਇਹ ਹਾਲਤਾਂ ਉਹਨਾਂ ਦਿਨਾਂ ਦੇ ਵਿੱਚ ਵਾਪਰੀਆਂ। ਉਹਨਾਂ ਦਿਨਾਂ ਦੇ ਵਿੱਚ ਇਹ ਗਦਰ ਪਾਰਟੀ ਬਣੀ, ਉਹਦੇ ਵਿੱਚੋਂ ਇਹ ਕਰਤਾਰ ਸਿੰਘ ਸਰਾਭੇ ਵਰਗੇ ਨਿਕਲੇ, ਇਹਦੇ ਵਿੱਚੋਂ ਬਾਬੇ ਸੋਹਣ ਸਿੰਘ ਭਗਨੇ ਵਰਗੇ ਆਏ, ਇਹਦੇ ਵਿੱਚੋਂ ਵਿਸਾਖਾ ਸਿੰਘ ਵਰਗੇ, ਜਿਨ੍ਹਾਂ ਨੂੰ ਅਮਰੀਕਾ ਦੇ ਵਿੱਚ ਆਲੂਆਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ, ਉਹ ਇਹਨਾਂ ਦੇ ਵਿੱਚ ਆਏ।
ਕੀ ਕਰੀਏ? ਓ ਯਾਰ ਮੈਂ ਕਿਹਾ ਤੂੰ ਭਰਦੇ ਯਾਰ, ਪਰ ਤੈਨੂੰ ਵੀ ਨਹੀਂ ਪਤਾ ਹੋਣਾ ਹਨਾ।
ਉਸ ਟਾਈਮ ਨੂੰ ਤੇ ਅੱਜ ਦੇ ਟਾਈਮ ਨੂੰ ਆਪਾਂ ਜੇ ਜੋੜ ਕੇ ਦੇਖਦੇ ਆ, ਅੱਜ ਖੇਤੀ ਕਿੱਥੇ ਖੜੀ ਹੈ?
ਮੈਨੂੰ ਤਾਂ ਆਪ ਨੀ ਪਤਾ ਭਰਾਵਾ।
ਖੇਤੀ ਅੱਜ ਇੱਕ ਕਹਿਣ ਦੇ ਖੂਹ ਦੇ
Tribute to
ਸ਼ਹੀਦ ਕਰਤਾਰ ਸਿੰਘ ਸਰਾਭਾ ਫਰੋਮ ਬਾਈ ਭਾਰਤੀ ਕਿਸਾਨ ਯੂਨੀਅਨ ਏਕਤਾ ਇਕਾਈ ਗਿੱਲ ਕਲਾਂ।
ਤੇ ਖੜੀ ਹੈ। ਆਹ ਕਾਨੂੰਨ ਲਿਆ ਕੇ ਗਲ ਘੁੱਟ ਰਹੇ ਹੈ। ਤੇ ਇਹ ਹਾਲਤ ਅੱਜ ਤੋਂ ਸੌ ਸਾਲ ਪਹਿਲਾਂ ਸੀ। ਇਹੀ ਹਾਲਤ ਦੇ ਤਹਿਤ ਸਾਡੇ ਅਸੀਂ
ਚੰਗਾ ਓਏ।
ਖੜ ਜਾ ਇੱਕ ਮਿੰਟ, ਆਦਾ ਭਰਾ ਆ ਤੂੰ ਸ਼ਹੀਦ।
ਨੌਜਵਾਨਾਂ ਨੂੰ, ਧੀਆਂ ਭੈਣਾਂ ਨੂੰ ਬਾਹਰ ਭੇਜ ਰਹੇ ਚੰਗੀ ਜ਼ਿੰਦਗੀ ਦੇ ਲਈ। ਸੌ ਸਾਲ ਸਾਲ ਪਹਿਲਾਂ ਵੀ ਇਹੀ ਵਾਪਰਿਆ ਤੇ ਅੱਜ ਵੀ ਸਾਡੇ ਨੌਜਵਾਨਾਂ ਨੂੰ ਅਸੀਂ ਫੌਜ ਦੇ ਵਿੱਚ ਭਰਤੀ ਹੋਣ ਲਈ ਪ੍ਰੇਰਦੇ ਹਾਂ ਕਿ ਇਹਨਾਂ ਦੇ ਫੌਜ 'ਚ ਭਰਤੀ ਹੋ ਜਾਣਗੇ, ਚੰਗੀ ਜ਼ਿੰਦਗੀ
ਸ਼ਹੀਦ ਊਧਮ ਸਿੰਘ ਨਹੀਂ, ਕਰਤਾਰ ਸਿੰਘ ਸਰਾਭਾ। ਸਰਾਭਾ
Tribute to
ਜਿਹੜੀ ਹੈ
ਵੱਲੋਂ।
ਇਹ ਤਾਂ ਥੱਲੇ ਲਿਖਣਾ ਆਪਾਂ, ਡਿਸਕ੍ਰਿਪਸ਼ਨ 'ਚ ਲਿਖਣਾ ਉਹਨਾਂ ਨੇ।
ਬਸਰ ਲੰਘ ਜੂ, ਕਿਉਂਕਿ ਕਿਉਂਕਿ ਸਿਸਟਮ ਦੇ ਨਾਲ ਪੂਰੇ ਮੁਲਕ ਦੇ ਵਿੱਚ ਸਰਕਾਰੀ ਨੌਕਰੀਆਂ ਦਾ ਬਾਕੀ ਰਾਹ ਬੰਦ ਕੀਤਾ ਗਿਆ।
ਇਹ ਇਹ ਕਾਹ ਚ ਲਿਖਿਆ ਟਾਈਟਲ ਚ ਕੱਟਿਆ ਗਿਆ ਉਹ।
ਉਦੋਂ ਵੀ ਇਹਨਾਂ ਨੇ ਸੌ ਸਾਲ ਪਹਿਲਾਂ ਬੰਦ ਕੀਤਾ, ਹੁਣ ਵੀ ਬੰਦ ਹੈ।
ਉਹਦਾ ਦੂਜਾ ਆ। ਹਾਂ, ਹੁਣ ਦੱਸ।
ਹੁਣ ਵੀ ਅਸੀਂ ਬਾਹਰ ਜਾਂਦੇ ਆ, ਫੌਜਾਂ ਦੇ ਵਿੱਚ
ਵੱਲੋਂ ਭਾਰਤੀ ਕਿਸਾਨ
ਬੱਲੋਂ ਪੰਜਾਬੀ ਚ ਮੈਂ
ਭਰਤੀ ਹੁੰਦੇ ਆ। ਕਹਿਣ ਦਾ ਭਾਵ ਵੀ ਸੌ ਸਾਲ ਦੇ ਵੀ ਪਹਿਲਾਂ ਉਹੀ ਹਾਲਾਤ ਸੀ, ਹੁਣ ਵੀ ਉਹੀ ਹਾਲਾਤ ਨੇ ਤੇ ਬਦਲਿਆ ਕੁਛ ਨਹੀਂ।
ਵੱਲੋਂ ਰਹਿਣ ਦੇ, ਸਿੱਧਾ ਲਿਖ ਭਾਰਤੀ ਕਿਸਾਨ, ਪੰਜਾਬੀ ਚ ਲਿਖ, ਪੰਜਾਬੀ ਚ ਭਾਰਤੀ ਓਏ ਭਾਰਤੀ
ਕਰਤਾਰ ਸਿੰਘ ਸਰਾਭੇ ਵਰਗੇ ਜਿੱਥੇ ਸਾਨੂੰ ਛੱਡ ਕੇ ਗਏ ਆ, ਜਿੱਥੇ ਲੜਾਈ ਨੂੰ
ਲਿਖਿਆ ਹੋਊ।
ਬਿਹਾਰੀ ਪਾ ਦੇ ਹੁਣ।
ਛੱਡ ਕੇ ਗਏ ਆ, ਲੜਾਈ ਉੱਥੇ ਖੜੀ ਹੈ, ਇਹਨੂੰ ਗਾਹਾਂ ਤੋਰਨਾ। ਉਹਨਾਂ ਨੇ ਗਦਰ ਮਚਾਇਆ, ਗਦਰ ਪਾਰਟੀ ਬਣਾ ਕੇ ਉਹਨਾਂ ਨੇ ਗਦਰ ਕੀਤਾ ਹੈ, ਅੰਗਰੇਜ਼ਾਂ ਨੂੰ ਵਕਤ ਪਾਇਆ।
ਕਿਵੇਂ ਬਦਲਿਆ ਜਾਊ ਯਾਰ?
ਗਾਹਾਂ ਤੋਂ ਆ ਕੇ
ਉਰੇ ਫੜਾ ਦੇ।
ਆ
ਅੰਗਰੇਜ਼ ਇੱਕ ਪਰਦੇ ਦੇ ਥੱਲੇ ਤੇ ਉਹਨੇ ਵਾਪਸ ਵਾ ਕੇ ਸਮਝੌਤੇ ਕਰਕੇ
ਖੜ ਜਾ, ਖੜ ਜਾ,
ਹੋਪਾ।
ਕੁਰਸੀਆਂ ਇਹਨਾਂ ਦੇ ਆਪਦੇ ਦਲਾਲਾਂ ਨੂੰ ਦੇ ਗਏ। ਪਰ ਹੁਣ ਸੋਚਣ ਦੀ ਲੋੜ ਕੀ ਹੈ?
ਖੜ ਜਾ।
ਆਹ ਨੌਜਵਾਨ ਚੱਲੇ ਆ, ਇਹ ਗਦਰ ਜਿਹੜਾ ਹੁਣ ਕਰਨਾ ਬਾਕੀ ਹੈ। ਹੁਣ ਗਦਰ ਕੀ, ਕਿਉਂਕਿ ਹਾਲਾਤ ਉਹੀ ਹੈ ਤੇ ਹੁਣ ਗਦਰ ਕਰਨਾ ਕਿਵੇਂ ਬਾਕੀ ਹੈ।
ਅੱਛਾ, ਆਈ ਹੋ ਜਾਂਦਾ ਹੈ।
ਉਹ ਸਾਡੇ ਕਿਸਾਨ ਭਰਾ ਆਜੋ ਜੁੜ ਗਏ ਇਹਨਾਂ ਜਥੇਬੰਦੀਆਂ ਦੇ ਨਾਲ, ਆਓ ਇਹਨਾਂ ਨੌਜਵਾਨਾਂ ਦੇ ਅਗਵਾਈ ਕੀਤੀ ਹੈ
ਉਹ ਆ ਗਿਆ ਯੂਨੀਅਨ ਵੀ ਆਦਾ ਬਸ ਸਿੱਧਾ ਹੀ ਆ ਜਾਂਦਾ ਕੰਮ ਹਨਾ।
ਜਾਣ ਯੂਨੀਅਨ।
ਪਿੰਡਾਂ ਦੀ, ਉਹਨਾਂ ਦੇ ਨਾਲ ਚੱਲੀਏ। ਉਹ ਹਾਲਾਤਾਂ ਨੂੰ ਇਹ ਨਾ ਹੋਣ ਜਿਵੇਂ ਅੱਜ ਅਸੀਂ ਸੌ ਸਾਲ ਪਹਿਲਾਂ ਦੀ ਗੱਲ ਦੱਸ ਰਹੇ ਹਾਂ ਤੁਹਾਨੂੰ ਕਿ ਕਰਤਾਰ ਸਿੰਘ ਸਰਾਭੇ ਦੇ ਸਮੇਂ ਇਹ ਹਾਲਾਤ ਸੀ, ਤੇ ਫਿਰ ਅਗਲੇ ਸੌ ਸਾਲ ਬਾਅਦ ਇਹ ਨਾ ਕਹਿਣ ਕਿ ਇੱਥੇ ਕਾਰਪੋਰੇਟ ਘਰਾਣਿਆਂ ਦਾ ਰਾਜ, ਲੋਕ ਲੜਦੇ ਬਾਹਰ ਜਾਂਦੇ, ਫੌਜਾਂ 'ਚ ਭਰਤੀ ਹੋਏ, ਹਾਲਾਤ ਨਹੀਂ ਬਦਲੇ। ਭਰਾਵੋ, ਦੇਰ ਹੋ ਚੁੱਕੀ ਹੈ। ਸੌ ਸਾਲ ਬਹੁਤ ਹੁੰਦੇ ਆ। ਸੌ ਸਾਲ ਅਸੀਂ ਸੌ ਕੇ ਕੱਟ ਲਏ, ਜਾਗ ਕੇ ਨਹੀਂ ਕੱਟੇ ਗਏ, ਜਾਗ ਕੇ ਕੱਟੇ ਹੁੰਦੇ। ਇਹ ਹਾਲਾਤਾਂ ਸੌ ਸਾਲ ਵਾਲੀਆਂ ਪਹਿਲਾਂ ਨਹੀਂ ਹੁੰਦੀਆਂ ਸੀ। ਹੁਣ ਸਾਨੂੰ ਲੋੜ ਹੈ ਜਾਗਣ ਦੀ, ਜਾਗਿਆ ਜਾਣਾ ਹੈ, ਜਾਗਣਾ ਜ਼ਰੂਰੀ ਹੈ, ਨਹੀਂ ਅਗਲਿਆਂ ਨੇ ਕਿਉਂਕਿ ਸੁੱਤੇ ਹੋਏ ਸਾਨੂੰ ਯੁੱਗ ਬੀਤ ਚੁੱਕੇ ਆ, ਇੱਕ ਸਦੀ ਬੀਤ ਚੁੱਕੀ ਹੈ। ਆਓ ਅਸੀਂ ਸਾਰੇ ਜਾਣੇ ਜਾਗੀਏ, ਇਹਨਾਂ ਕਰਤਾਰ ਸਿੰਘ ਸਰਾਭੇ ਵਰਗੇ ਸਾਡੇ
ਭੈਣ ਦਾ ਯਾਰਾ ਮਾਰ ਦੇ ਕੁੱਕ ਨੂੰ ਫੜਾਤਾ ਜਾ ਕੇ।
ਉਹਦਾ ਉਹ ਕਰਾ ਜੋ ਕਹੀ ਨਾ ਜਾਂਦਾ ਚੱਲ ਨਹੀਂ
ਨੌਜਵਾਨ ਇੱਕ ਸੁਪਨਾ ਲੈ ਕੇ ਜਿਹੜੇ ਵਿਦੇਸ਼ਾਂ ਦੀਆਂ ਧਰਤੀਆਂ ਤੋਂ ਆਏ, ਇੱਥੇ ਗਦਰ
ਮਾੜਾ ਮਾੜਾ ਸੋਚਿਆ ਕਰ ਬਾਈ ਯਾਰ।
ਕੀ ਲਿਖਤਾ?
ਮਚਾਇਆ, ਜਿਨ੍ਹਾਂ ਨੇ ਸੋਚਿਆ ਕਿ ਸਾਡੇ ਨੌਜਵਾਨ ਜਿਹੜੇ ਇਹਨਾਂ ਅੰਗਰੇਜ਼ਾਂ ਤੋਂ, ਇਹਨਾਂ ਕਾਰਪੋਰੇਟ ਲੋਕਾਂ ਤੋਂ ਆਜ਼ਾਦ ਹੋ ਜਾਣਗੇ, ਆਪਦੇ ਮੁਲਕ ਨੂੰ ਵਧੀਆ ਬਣਾਉਣਗੇ, ਆਪਦੇ
ਹੋਰ ਲਾ ਯਾਰ,
ਤੇ ਚੈਨਲ ਚੂਨਲ ਕਿਵੇਂ ਕਰਨਗੇ?
ਮੁਲਕ ਦੇ ਵਿੱਚ ਕੰਮ ਕਰਨਗੇ, ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾ ਕੇ ਧੱਕੇ ਨਾ
ਚੱਲ ਥੱਲੇ ਚੱਲੀ ਜਾਂਦੇ ਯਾਰ।
ਇਹਨੂੰ ਕਾਪੀ ਕਰ ਲਈ,
ਖਾਣ, ਦਿਹਾੜੀਆਂ
ਸ਼ਹੀਦੀ ਦਿਹਾੜਾ।
ਕਾਪੀ ਹੁੰਦਾ
ਨਾ ਕਰਨ। ਇਹ ਇੱਕ ਸੁਪਨਾ ਲੈ ਕੇ ਸਾਡੇ ਗਦਰੀ ਬਾਬੇ ਕਰਤਾਰ ਸਿੰਘ ਸਰਾਭੇ ਵਰਗੇ ਵਿਦੇਸ਼ਾਂ ਦੀਆਂ ਧਰਤੀਆਂ ਤੋਂ ਆਏ ਹੈ।
ਕਾਪੀ ਹੋ ਜੂ ਇਹਦੇ ਨਾਲ। ਕੀ ਕਰਨਾ?
ਆ ਭੈਣ ਤੇ ਕੀ ਹਨੇਰਾ ਕਰੀ ਜਾਂਦੇ ਆ।
ਪਰ ਸੌ ਸਾਲ ਹੋ ਗਿਆ ਸਾਨੂੰ ਅਜੇ ਹਾਲਤ ਨਹੀਂ ਬਦਲੇ।
ਉਹ ਚੈਨਲ ਲਾਈਵ ਚੱਲੀ ਜਾਂਦਾ, ਚੱਲਣ
ਇਹਨੂੰ ਹਾਲਤ ਨੂੰ ਬਦਲਣਾ ਅਸੀਂ ਆ ਭਰਾਵੋ, ਜੇ ਅਸੀਂ ਇਹਨੂੰ ਹਾਲਤ ਨੂੰ ਬਦਲਣਾ ਚਾਹੁੰਦੇ ਆ ਤਾਂ ਸਾਨੂੰ ਘਰਾਂ ਦੇ ਵਿੱਚੋਂ ਆ ਬੈਠੀਆਂ ਸਾਡੀਆਂ ਮਾਵਾਂ ਭੈਣਾਂ, ਕਿਸਾਨ ਭਰਾ, ਬਾਪੂ ਸੋਹਣ ਸਿੰਘ ਭਾਗਣੇ ਵਰਗੇ ਦੀ ਉਮਰ ਦੇ, ਸਾਡੇ
ਪਰ ਇਧਰ ਨੂੰ ਕਰਾ ਕੇ ਲਿਖਾ ਨਾ ਮੈਨੂੰ ਹੋਰ ਕੀ। ਖੜ ਜਾ, ਮੱਤ ਆਈ ਲਿਖ। ਸ਼ਹੀਦ ਕਰਤਾਰ ਸਿੰਘ ਦੇ ਸ਼ਹੀਦੀ ਦਿਹਾੜੇ
ਦੇ ਨੂੰ
ਕਰਤਾਰ ਸਿੰਘ ਸਰਾਭੇ ਵਰਗੇ ਦੇ ਨੂੰ ਉਮਰ ਦੇ ਨੌਜਵਾਨ ਬੈਠੇ ਆ।
ਨੂੰ ਸਮਰਪਿਤ ਸਮਰਪਿਤ ਦਿਹਾੜੇ
ਹੈ
ਆਓ ਸਾਰੇ ਇਕੱਠੇ ਹੋ ਕੇ ਇੱਕ
ਨੂੰ ਸਮਰਪਿਤ
ਬਸ ਜੋ ਮਰਜ਼ੀ ਕਰ ਦੇ।
ਗਦਰ ਹੋਰ ਕਰੀਏ। ਉਹ ਗਦਰ ਇਹ ਹੋਵੇ ਕਿ ਇਸ ਤੋਂ ਬਾਅਦ, ਗਦਰ ਤੋਂ ਬਾਅਦ ਅੱਗੇ ਸਾਡੀ ਜ਼ਿੰਦਗੀ ਹੈ ਜਿਹੜੀ ਚੰਗੀ ਹੋਵੇ।
ਸਮਰਪਿਤ ਕਰਦੇ ਜੀ। ਮਿਸਾਲ ਕਾਹਦੇ ਨਾਲ ਇਹ ਤਾਂ ਬਾਬਾ ਕੁਝ ਰਹਿ ਗਿਆ ਯਾਰ।
ਪੁੱਛ ਲਾ ਯਾਰ ਕਿਹਨੂੰ ਯਾਰ।
ਇਕੱਲੀ ਇਹ ਨਹੀਂ ਕਿ ਅਸੀਂ ਰੋਟੀ ਚੰਗੀ ਖਾਣ ਲੱਗੇ, ਸਾਡਾ ਸਮਾਜ,
ਹੋਰ ਤੇਰਾ ਆ
ਪੁੱਛ ਕੇ ਆ ਯਾਰ।
ਸਾਡਾ ਦੇਸ਼, ਸਾਡੀ ਨੌਜਵਾਨ ਪੀੜ੍ਹੀ ਕੋਲੇ ਕੰਮ, ਸਾਡੀਆਂ ਮਾਵਾਂ ਭੈਣਾਂ ਬਿਨਾਂ ਕਿਸੇ ਦੇ ਡਰ ਭੈ ਤੋਂ, ਬਿਨਾਂ ਕਿਸੇ ਸਰਕਾਰ ਦੇ ਗੁੰਡਿਆਂ ਦੇ ਡਰ ਭੈ ਤੋਂ ਆਜ਼ਾਦੀ ਨਾਲ ਰਹਿਣ।
ਬਸ ਨੂੰ ਯਾਰ। ਤਾਂ ਸਿੱਧੀ ਦਿਹਾੜੇ ਦੁਬਾਰਾ ਲਿਖ ਲਈ।
ਸਾਡੇ ਬਾਪੂਆਂ ਨੂੰ ਡਰ ਨਾ ਹੋਵੇ ਬੈਂਕ ਮੈਨੇਜਰਾਂ ਦਾ, ਸਾਡੇ ਬਾਪੂਆਂ ਨੂੰ ਡਰ ਨਾ ਹੋਵੇ ਸੂਦਖੋਰ ਲੋਕਾਂ ਦਾ। ਇਹ ਇਹ ਜ਼ਿੰਦਗੀ ਹੈ ਜਿਹੜੀ, ਇਹ ਜ਼ਿੰਦਗੀ ਨੂੰ ਲੈ ਕੇ ਸਰਾਭੇ ਵਰਗੇ ਚੱਲੇ ਆ।
ਦੇਖੀ ਬਈ ਯਾਰ, ਦੇਖੀ।
ਇਸ ਜ਼ਿੰਦਗੀ ਨੂੰ ਆਪਾਂ ਵਧੀਆ ਬਣਾਉਣਾ ਹੈ, ਸਾਡੇ ਸਿਰ ਤੇ ਜ਼ਿੰਮੇਵਾਰੀ ਹੈ।
ਕਾਹਦੇ ਤੇ ਪਾਉਣਾ ਇਹ? YouTube ਤੇ ਲਾਈਵ ਲਿਖੀ ਤੂੰ ਹੋਰ ਕੀ ਲਿਖਣਾ?
ਆਓ ਅਸੀਂ ਰਲ ਕੇ ਸਾਰੇ ਇਸ ਸ਼ਹੀਦਾਂ ਦੇ ਜਿਹੜੇ ਸੁਪਨੇ ਅਧੂਰੇ ਰਹਿ ਗਏ ਉਹਨਾਂ ਨੂੰ ਪੂਰਾ ਕਰੀਏ।
ਇਕਾਈ ਲਿਖਦੇ ਆ, ਇਕਾਈ ਪਿੰਡ ਗਿੱਲ ਕਲਾਂ ਵੱਲੋਂ,
ਇਹ ਆਸ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।
ਕਿੱਥੇ ਹੈ ਕਾਈ ਲਿਖਣਾ?
ਇਕਾਈ ਪਿੰਡ, ਇਕਾਈ ਪਿੰਡ ਤੋਂ ਪਹਿਲਾਂ ਵੱਲੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਾਰਾ ਲਾਓ।
ਜੈ ਸੰਘਰਸ਼ ਲੜ ਮੈਨੂੰ ਬਹੁਤ ਬਹੁਤ ਧੰਨਵਾਦ।
ਬੋਲ ਤਾਂ ਲੈਣ ਦੇ। ਖੜ ਜਾ ਦੋ ਮਿੰਟ,
ਕਿਉਂ ਵੀਰੋ, ਇਧਰੋਂ ਕਿਵੇਂ ਆ ਪ੍ਰੋਗਰਾਮ?
ਨਾ।
ਦੋ ਮਿੰਟ ਖੜ ਜਾ,
ਜੇ ਦੋ ਚਾਰ ਮਿੰਟ ਲੱਗਣਗੇ ਤਾਂ ਮੈਂ ਜੀਵਨੀ ਬਾਰੇ ਦੱਸ ਦਿੰਦਾ।
ਮਾੜਾ ਜਿਹਾ ਬੋਲ ਤਾਂ।
ਹਾਂ ਹਾਂ, ਦੱਸ ਦੇ। ਨੂੰ ਸਮਰਪਿਤ ਮਸ਼ਾਲ ਮਾਰਚ।
ਉਧਰੋਂ ਭਰਾਵੋ ਮਸ਼ਾਲਾਂ ਉਹ ਵੀਰ ਜਿਹੜੇ ਚਲਾ ਰਹੇ ਨੇ, ਬਾਲ ਰਹੇ ਨੇ, ਉਹਨਾਂ ਟਾਈਮ ਆਪਾਂ ਦੋ ਚਾਰ ਮਿੰਟਾਂ ਦੇ ਵਿੱਚ
ਤੇਲ ਜ਼ਿਆਦਾ ਪਾਇਆ ਬਾਈ।
ਮਿਸ਼ਾਲਾਂ ਵਿਸ਼ਾਲ ਮਾਰਚ ਗਿਆ।
ਜਿੰਨਾ ਮੇਰੇ ਤੋਂ ਵੱਧ ਤੋਂ ਵੱਧ ਦੱਸਿਆ ਗਿਆ ਸ਼ਹੀਦ ਕਰਤਾਰ ਸਿੰਘ ਸਰਾਭਾ ਬਾਰੇ। ਇਹ ਮੁੰਡਾ ਜੀ ਕਾਲਾ ਪਿੱਛੋਂ ਤੋਂ ਆਏ, ਹਾਂਜੀ,
ਮੱਸੇ ਮੱਸੇ ਖੜ ਜਾ।
ਆਪਣੀ ਜਥੇਬੰਦੀ ਨਾਲ ਹੀ ਜੁੜਿਆ ਹੋਇਆ ਇਹ।
ਮਿਸਾਲ ਮਿਸਾਲ ਮਾਰਚ ਪਿੰਡ ਵਿੱਚ ਕੀਤਾ ਗਿਆ।
ਸ਼ਹੀਦ ਕਰਤਾਰ ਸਿੰਘ ਸਰਾਭਾ, ਇਹਨਾਂ ਦਾ ਜਨਮ ਹੈ ਲੁਧਿਆਣਾ ਦੇ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਪਿੰਡ ਸਰਾਭਾ।
ਬਸ ਯਾਰ
ਪੱਚੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਉਹਨਾਂ ਦਾ ਜਨਮ ਹੋਇਆ ਤੇ ਜਿਹੜਾ ਸ਼ਹੀਦੀ ਦਿਵਸ ਹੈ ਸੋਲਾਂ ਨਵੰਬਰ,
ਚੱਲ ਪਿਆ।
ਨਾ ਚੱਲਦਾ
ਜਿਹੜਾ ਕਿ ਦਿਨ ਕੱਲ੍ਹ ਲੰਘ ਗਿਆ, ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਜਿਹੜਾ ਪਹਿਲੇ ਲਾਹੌਰ
ਹੂੰ, ਚੱਲ ਗਈ ਹੈ।
ਕੇਸ ਕਾਂਡ ਦੇ ਵਿੱਚ ਉਹਨਾਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਉਹ ਦੇ ਦਿੱਤੀ ਗਈ। ਤੇ ਉਹ ਜਦੋਂ ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਜਿਹੜੀ ਇਹ ਗਦਰ ਦੀ ਲੜਾਈ ਦੀ ਲਾਗ ਕਦੋਂ ਲੱਗੀ?
ਨਾ ਚੱਲਿਆ ਨਹੀਂ।
ਜਦੋਂ ਪਹਿਲੀ ਵਾਰੀ ਉਹਨਾਂ ਦੀ ਜਿਹੜੀ ਬਾਂਹ ਤੇ ਹੈ ਉਹ ਸੱਟ ਲੱਗਦੀ ਆ, ਉਹ ਸੱਟ ਦਾ ਜਿਹੜੀ ਪੱਟੀ ਕਰਾਉਣ ਦੇ ਲਈ ਬਾਹਰ ਚਲੇ ਜਾਂਦੇ ਆ ਭਾਈ ਪਰਮਾਨੰਦ ਉਸ ਟਾਈਮ।